ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਅੱਜ ਹੈਗਾ ਜੀ ਕੀ, ਅੱਜ ਜਾ ਰਹੇ ਹਾਂ ਜੀ ਅਸੀਂ ਪਾਰਲਰ ਤੇ। ਪਾਰਲਰ ਵਾਲੀ ਭੈਣ ਕੋਲੇ ਕੋਈ ਕੁੜੀ ਲੱਗੀ ਆ ਤੇ ਉਹ ਕੁੜੀ ਦਾ ਹੈਗਾ ਜੀ ਹੈਪੀ ਬਰਥਡੇ ਟੂ ਟੂ। ਸੋ ਆਪਾਂ ਨੂੰ ਪਰਸੋਂ ਚੌਥੇ ਦਾ ਵਿਚਾਰੀ ਨੇ ਕਿਹਾ ਹੋਇਆ ਭੈਣ ਨੇ, ਤੇ ਆਪਾਂ ਉਹਨਾਂ ਦੇ ਚੱਲੇ ਆ ਜੀ ਹੈਪੀ ਬਰਥਡੇ ਤੇ। ਤੋ ਆਪਾਂ ਹਜੇ ਨਹਾਉਣਾ ਨੂਣਾ ਗਾ ਤੇ ਫੋਨ ਆਇਆ ਸੀ ਹੁਣੇ ਹੀ। ਤੇ ਫਿਰ ਤੁਹਾਨੂੰ ਬਹੁਤ ਜਲਦੀ ਅਸੀਂ ਵੀ ਖੁਸ਼ਖਬਰੀ ਦੇਵਾਂਗੇ ਅੱਜ ਦੇ ਵਲੌਗ ਦੇ ਵਿੱਚ ਹੀ। ਤੇ ਆਪਣੇ ਵੀ ਕੰਪਲੀਟ ਹੋਏ ਆ 100K ਤੁਹਾਡੇ ਸਾਰੇ ਭੈਣ ਭਰਾਵਾਂ ਦੀ ਪਿਆਰ ਦੇ ਸਦਕੇ। ਤੇ ਅਸੀਂ ਵੀ ਇਸੇ ਵਲੌਗ ਦੇ ਵਿੱਚ ਹੀ 100K ਦਾ ਕੱਟਾਂਗੇ ਕੇਕ, ਠੀਕ ਹੈ ਜੀ। ਤੇ ਤੁਸੀਂ ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ ਜੀ। ਤੇ ਆਪਾਂ ਥੋੜੀ ਜਿਹੀ ਡੈਕੋਰੇਸ਼ਨ ਕਰਾਂਗੇ ਘਰ ਦੇ ਵਿੱਚ, ਮਾੜੀ ਜਿਹੀ ਕਰਾਂਗੇ, ਜ਼ਿਆਦਾ ਨਹੀਂ। ਤੇ ਜਿਹਦੇ ਵਿੱਚ ਕਿ ਕੁੱਕੀ ਆ ਰਹੀ ਆ ਮੇਰੀ friend, ਤੇ ਜਿਹੜਾ ਸਾਰਾ ਖਰਚਾ ਗਾ ਉਹ ਅਸੀਂ ਕੁਝ ਵੀ ਨਹੀਂ ਕੀਤਾ ਜੀ, ਐਵੇਂ ਆਪਾਂ ਕਹਿ ਦਈਏ, ਠੀਕ ਹੈ। ਤੇ ਉਹ ਸਾਰਾ ਪਾਰਲਰ ਵਾਲੀ ਭੈਣ ਨੇ ਕੀਤਾ ਗਾ ਵਿਚਾਰੀ ਨੇ। ਤੇ ਆਪਣੀ friend ਵੀ ਆ ਉਹ, ਆਪਣੇ ਘਰ ਦਾ ਸਦੱਸਿਆ ਵੀ ਆ ਉਹ, ਭੈਣ ਬਣਾਇਆ ਹੋਇਆ ਉਹਨੇ ਜੀ ਮੈਨੂੰ। ਤੇ ਕੁੱਕੀ ਭੈਣ ਵਾਂਗੂ ਉਹ ਵੀ ਬਹੁਤ ਪਿਆਰ ਕਰਦੀ ਆ ਆਪਾਂ ਨੂੰ। ਤੇ ਉਹਨੇ ਵਿਚਾਰੀ ਨੇ, ਉਹ ਕਹਿੰਦੀ ਵੀ ਮੈਂ ਕਰੂੰਗੀ ਸਾਰਾ ਕੁਝ ਜੋ ਵੀ ਆ, ਲੱਲਾ ਭੱਬਾ ਕਰਦੇ ਹੁੰਨੇ ਆ। ਤੇ ਮੈਨੂੰ ਤਾਂ ਦੱਸਿਆ ਵੀ ਨਹੀਂ ਉਹਨੇ, ਤੇ ਸਰਪ੍ਰਾਈਜ਼ ਰੱਖਦਾ friend, ਕੀ ਕਹਿੰਦੇ ਹੁੰਦੇ ਆ। ਤੇ ਤੁਸੀਂ ਜੇਕਰ ਆਪਣੇ ਚੈਨਲ ਤੇ ਨਵੇਂ ਆ ਜੀ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰ ਲਿਓ। ਤੇ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਜੀ, ਆਪਣੇ 1 ਲੱਖ ਤੇ 2000 ਹੋਣ ਵਾਲੇ ਆ, 1,02,000 ਹੋਣ ਵਾਲੇ ਆ ਜੀ, ਤੁਹਾਡੇ ਸਾਰਿਆਂ ਦੇ ਭੈਣ ਭਰਾਵਾਂ ਦੇ ਪਿਆਰ ਦਾ ਸਦਕਾ ਹੀ ਹੈ ਜੀ ਇਹ। ਹੁਣ ਅਸੀਂ ਨਹਾਤੇ ਨਹੀਂ ਗੇ ਤੇ ਹੁਣ ਅਸੀਂ ਜਾਂਦੇ ਜੀ ਨਹਾਉਣ। ਤੇ ਮੈਂ ਤੋਰੀ ਮੂੰਹ ਨੂੰ ਕਹਿੰਨੀ ਆ ਵੀ ਤੋਰੀ, ਕੱਪੜੇ ਕੁੱਪੜੇ ਫੜ ਕੇ ਲਿਆ, ਆਈਂ ਜਾ ਵੜਿਆ ਇੱਕ ਵਾਰੀ।
ਹਾਂ, ਤੂੰ ਵੀ ਨਾਲ ਚੱਲ ਨਾ।
ਤੇ ਆਪਾਂ ਫਿਰ ਤਿਆਰ ਹੋ ਕੇ ਚੱਲਾਂਗੇ।
ਤੇ ਉੱਥੇ ਹੋ ਜੀ ਆਂਟੀ ਦੇ ਨਹਾ ਲਈ ਹੁਣ ਤੂੰ।
ਲੈ।
ਫੇਰ ਇੱਧਰ ਆਉਂਗਾ ਮੈਂ, ਫੇਰ ਤੈਨੂੰ ਲੈ ਕੇ ਜਾਊਂਗਾ।
ਐਂ ਕਰਦਾ ਇਹ। ਤੇ ਮੈਂ ਹੁਣ ਹੈਗੀ ਹੈ ਜੀ ਨਹਾਉਂਦੀ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਉਹ ਕੁੜੀ ਦਾ ਕੇਕ। ਤਾਂ ਤੁਸੀਂ ਸਾਰੇ ਜਾਣੇ ਉਹ ਕੁੜੀ ਨੂੰ ਵਧਾਈਆਂ ਦਿਓ। ਮੈਨੂੰ ਹਜੇ ਪਤਾ ਨਹੀਂ ਹੈਗਾ। ਅੱਜ ਦੋ ਕੇਕ ਕੱਟੇ ਜਾਣਗੇ ਇਸੇ ਵਲੌਗ ਦੇ ਵਿੱਚ, ਠੀਕ ਹੈ ਜੀ। ਸੋ ਬਣੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਸਾਰੀ ਗੱਲਬਾਤ। ਨਹਾ ਲਿਆ ਜੀ ਤੇ ਨਹਾ ਧੋ ਕੇ ਹੋ ਗਏ ਰੈਡੀ। ਹਜੇ ਉੱਥੇ ਜਾ ਕੇ ਆਪਾਂ ਕੱਪੜੇ ਹੋਰ ਪਾਵਾਂਗੇ, ਕੱਪੜੇ ਪਾਉਣੇ ਆ। ਜੇ ਇਹਦੇ 'ਚ ਕੇਕ ਕੱਟਿਆ ਗਿਆ ਤਾਂ ਵਧੀਆ, ਚੰਗੀ ਗੱਲ ਆ, ਨਹੀਂ ਤਾਂ ਅਸੀਂ ਉੱਥੇ ਕੱਪੜੇ ਚੇਂਜ ਕਰਾਂਗੇ। ਤੇ ਸੋ ਦਿਖਾ ਰਹੇ ਜੀ ਤੁਹਾਨੂੰ। ਤੇ ਅਸੀਂ ਬਸ ਥੋੜੇ ਦੇਰ ਬਾਅਦ ਘਰੇ ਹੀ ਆ ਜਾਣਾ। ਸਾਡਾ ਸਮਾਨ ਵੀ ਪਿਆ ਥੋੜਾ ਜਿਹਾ, ਉਹ ਚੱਕ ਕੇ ਲਿਆਉਣਾ। ਫਿਰ ਆਪਾਂ 100 ਕੇਕ ਦਾ ਘਰੇ ਕੇਕ ਕੱਟਾਂਗੇ ਜੀ, 100K ਦਾ। ਤੇ ਇਹ 1 ਲੱਖ ਦਾ ਕੇਕ ਆਪਾਂ ਘਰੇ ਕੱਟਾਂਗੇ ਜੀ। ਸੋ ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਕੇਕ। ਤੇ ਇਹ ਲੈਤਾ ਆਪਾਂ ਗਿਫਟ, ਕੁੜੀ ਵਾਸਤੇ ਸੂਟ ਲੈ ਲਿਆ। ਠੀਕ ਹੈ ਜੀ, ਕੱਢ ਕੇ ਦਿਖਾ ਦੇਣੀ ਤੁਹਾਨੂੰ। ਮੈਨੂੰ ਵੀ ਇਹ ਗਿਫਟ ਹੀ ਆਇਆ ਸੀ ਚੰਡੀਗੜ੍ਹ ਤੋਂ। ਤੇ ਚਲੋ ਧੀ ਧਿਆਣੀ ਆ ਵਿਚਾਰੀ, ਹਨਾ, ਦੇਣਾ ਚਾਹੀਦਾ ਹੈਗਾ। ਥੋੜਾ ਜਿਹਾ ਉੱਥੇ ਸੈੱਟ ਕਰ ਲਾਂਗੇ ਜਾ ਕੇ ਪਾਰਲਰ ਵਾਲੀ ਭੈਣ ਕੋਲੇ। ਤੇ ਪਾਰਲਰ ਵਾਲੀ ਭੈਣ ਹੀ ਸਾਰਾ ਉਹਦਾ ਮਨਾ ਰਹੀ ਹੈ ਬਰਥਡੇ ਵਗੈਰਾ, ਤੇ ਉਹ ਆਪੇ ਸੈੱਟ ਕਰਕੇ ਦੇ ਦੂਗੀ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਆਪਾਂ ਪਹੁੰਚ ਗਏ ਜੀ, ਅੱਜ ਤੁਹਾਨੂੰ ਅੰਦਰ ਦਿਖਾਉਂਦੇ ਆ ਕੀ ਗੱਲਬਾਤ ਆ। ਲੈ ਵੀ ਜਲਦੀ ਕਰੋ ਮਾੜਾ ਜਿਹਾ ਤੇ ਆਪਾਂ ਜਾ।
ਹਾਂ ਆਂਟੀ ਜੀ, ਸਤਿ ਸ਼੍ਰੀ ਅਕਾਲ।
ਤੇ
ਹੋਰ ਕਿਵੇਂ ਦੀਦੀ? ਸਤਿ ਸ਼੍ਰੀ ਅਕਾਲ, ਠੀਕ ਹੋ?
ਭਾਈ ਸਾਡੀ ਆਹ ਕੁੜੀ ਦਾ ਹੈਗਾ ਜੀ ਬਰਥਡੇ, ਸਾਰੇ ਜਾਣੇ ਵਿਸ਼ ਕਰ ਦਿਓ। ਆ ਲਓ ਜੀ ਤੁਹਾਡਾ ਗਿਫਟ। Thank you ਕਹਿੰਦੇ, thank you ਨਹੀਂ ਕਹਿੰਦੀ friend, ਮੈਂ ਕੱਲ ਵੀ ਕਿਹਾ ਹੈਪੀ ਬਰਥਡੇ, thank you ਨਹੀਂ। ਸੋ ਆਪਣੀ ਬੇਟੀ ਹੈ ਜੀ, ਇਹ ਬਹੁਤ ਪਿਆਰੀ ਹੈ ਤੇ ਪਰਮਾਤਮਾ ਇਹਦੀਆਂ ਲੰਬੀਆਂ ਉਮਰਾਂ ਕਰੇ, ਇਹਨੂੰ ਹੋਰ ਵੀ ਤਰੱਕੀਆਂ ਦੇਵੇ। ਤੁਸੀਂ ਬੋਲੋ
ਜੀ। ਸਾਡੇ ਕੋਲੇ ਅੱਜ ਕਿਰਨ ਦੀਦੀ ਆਏ ਆ, ਸਾਡਾ ਤਰੁਣਾ ਦਾ ਅੱਜ ਸੈਲੀਬ੍ਰੇਟ ਕਰ ਰਹੇ ਆ।
ਆਹ ਸਾਡਾ ਮੁੰਡਾ ਜੀ। ਹਾਂਜੀ।
ਇਹ ਮੇਰਾ ਛੋਟਾ ਬੇਟਾ।
ਇਹਦੇ ਵਾਸਤੇ ਕਾਲੇ ਦਿਲ ਭੇਜੋ ਚੰਗਾ। ਹਾਂ, ਇਹ ਲੜਦਾ ਰਹਿੰਦਾ ਕੁੜੀ ਨਾਲ, ਬਹੁਤ ਲੜਦਾ ਹੈ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਆ ਗਿਆ ਜੀ, ਦੇਖ ਸਕਦੇ ਹੋ ਬੇਟੀ ਨੇ ਪਾਣੀ ਦਿੱਤਾ ਆਪਾਂ ਨੂੰ। ਲਓ ਵੀ, Happy birthday to you, happy birthday to you. ਤੇ ਆ ਗਿਆ ਜੀ ਕੇਕ। ਇਹ ਮੇਰਾ ਹੀ ਇੰਤਜ਼ਾਰ ਕਰੀ ਜਾਂਦੇ ਸੀ, ਆਪਾਂ ਥੋੜਾ ਜਿਹਾ ਹੀ ਕੀਤਾ ਜੀ। ਆ ਜਾ ਬਾਊ, ਤੁਸੀਂ ਉਧਰ।
ਅੱਖਾਂ ਬੰਦ ਕਰਦਾ।
ਹਾਂਜੀ।
ਮਾਚਿਸ ਲੈ ਕੇ ਆ ਮਾਚਿਸ।
ਹਾਂਜੀ, ਤੇ ਤਿਆਰੀ ਹੋ ਗਈ ਜੀ। ਆ ਲਾਤੀਆਂ ਮੋਮਬੱਤੀਆਂ। ਚੱਲ ਭਾਈ ਮਾਰ ਫੂਕ। Happy birthday to you, happy birthday to you. Kareena ਕੀ ਨਾ?
ਤਰੁਣਾ।
Kirna, happy birthday. ਕੱਟ ਦੇ ਹੁਣ। ਵਾਹ, ਵੈਰੀ ਗੁੱਡ।
ਤਾੜੀਆਂ ਪਾਓ, ਤਾੜੀਆਂ ਮਾਰੋ।
Very good, very good, very good. ਪਹਿਲਾਂ ਮੈਮ ਨੂੰ, ਮੈਮ ਨੂੰ, ਮੈਮ ਨੂੰ।
ਨਹੀਂ ਦੀਦੀ, ਵੱਡੇ ਆ।
ਨਹੀਂ, ਨਹੀਂ, ਵੱਡੇ ਛੋਟੇ ਦੀ ਕੋਈ ਗੱਲ ਨਹੀਂ। ਤੇ ਇੱਕ ਮਿੰਟ।
ਹਾਂ ਵੀਰੇ, ਸਮਝ ਆ ਗਈ। ਆਪਾਂ ਕੀ ਜ਼ਿਆਦਾ ਲਾਉਣਾ।
ਸੋ ਲੰਬੀਆਂ ਉਮਰਾਂ ਹੋਣ ਕੁੜੀ ਦੀਆਂ ਜੀ, ਤੇ ਪ੍ਰਮਾਤਮਾ ਇਹਨੂੰ ਬਾਹਲੀਆਂ ਬਾਹਲੀਆਂ ਤਰੱਕੀਆਂ ਦੇਵੇ।
ਆਪਣਾ ਗਿਫਟ ਚੱਕ ਲਿਆ।
ਕੰਮ ਸਿੱਖ ਜੇ ਵਧੀਆ ਪਾਰਲਰ ਦਾ, ਵਿਚਾਰੀ ਪਾਰਲਰ ਤੇ ਕੰਮ ਕਰਦੀ ਆ।
ਲੈ ਭੱਜ ਚੱਕ ਤੂੰ ਲੈ।
ਕੰਮ ਸਿੱਖ ਜੇ ਵਿਚਾਰੀ। ਠੀਕ ਆ ਜੀ। ਤੇ ਤੁਸੀਂ ਵੀ ਇਹੀ ਦੁਆਵਾਂ ਦਿਓ ਵੀ ਭੈਣ ਵਿਚਾਰੀ ਕੁੜੀ ਕੰਮ ਸਿੱਖ ਜੇ ਤੇ ਆਪਦੇ ਪੈਰਾਂ ਥੱਲੇ ਸਟੈਂਡ ਹੋ ਜੇ।
ਓ।
ਬਸ ਜ਼ਿਆਦਾ ਹੀ ਨਹੀਂ ਮੇਰੇ, ਇੰਨੇ ਹੀ ਮੇਰੇ ਜੀ।
ਭਰਾ ਦੇ ਕੁੜੀ ਦਾ ਕਮਲਾ।
ਅਰੇ।
ਹਾਂਜੀ, ਤੇ ਭੈਣ ਦੇਣ ਲੱਗੀ ਇਹਨਾਂ ਨੂੰ ਗਿਫਟ। ਆਪਾਂ ਗਿਫਟ ਪਹਿਲਾਂ ਫੜਾਤਾ ਕੁੜੀ ਨੂੰ ਕਿ ਮੈਂ ਫੜਾ ਹੀ ਦੇਵਾਂ।
ਆਓ ਲਿਓ।
ਲਓ friend.
ਫੇਰ ਫੜਾ ਰਹੀ।
ਬਹੁਤ ਸੋਹਣਾ ਸੂਟ ਲੈ ਕੇ ਆਏ ਦੀਦੀ, ਖੋਲ ਕੇ ਦੇਖਿਆ ਤੁਸੀਂ, ਬਹੁਤ ਸੋਹਣਾ ਸੂਟ ਹੈ ਦੀਦੀ, thank you.
ਕੋਈ ਗੱਲ ਨਹੀਂ ਜੀ, ਧੰਨਵਾਦ ਬਹੁਤ ਬਹੁਤ। ਸੋ ਬਣੇ ਰਹੋ friend ਵਲੌਗ ਦੇ ਨਾਲ, ਤੁਹਾਨੂੰ ਖੁਸ਼ਖਬਰੀ ਵੀ ਦੇਵਾਂਗੇ। ਆਪਾਂ ਕੇਕ ਦਿੱਤਾ ਕੱਟ ਤੇ ਇੱਥੋਂ ਆਪਾਂ ਜਿਹੜਾ ਸਮਾਨ ਚੱਕਣਾ ਸੀਗਾ ਉਹ ਚੱਕਦੇ ਆ ਜੀ। ਤੇ ਸਮਾਨ ਮੇਰਾ ਕੀ ਸੀਗਾ, ਇੱਥੇ ਮੇਰੇ ਕੱਪੜੇ ਸੀਗੇ, ਪ੍ਰੈਸ ਕਰਾਉਣੇ ਦਿੱਤੇ ਭੈਣ ਨੂੰ। ਪੈਸੇ ਤਾਂ ਪੇ ਕਰ ਭੈਣ ਨੂੰ। ਤੇ ਆਹ ਦੇਖੋ ਜੀ, ਸੂਟ ਪ੍ਰੈਸ ਕਰਵਾ ਲਏ ਆਪਾਂ ਹਨਾ, ਇਹ ਆਪਾਂ ਲੈ ਕੇ ਚੱਲੇ ਆ ਘਰੇ। ਤੇ ਸੋ ਆਪਾਂ ਹੁਣ ਕਿਤੇ ਥੋੜਾ ਜਿਹਾ ਕੰਮ ਜਾਣਾਗਾ, ਉਹ ਤੁਹਾਨੂੰ ਦੱਸਣਾ ਨਹੀਂ ਅਸੀਂ ਕੀ ਕੰਮ ਜਾਣਾ। ਤੇ ਸੋ ਹੁਣ ਤੁਸੀਂ ਸ਼ਾਮ ਦਾ ਕੇਕ ਦੇਖੋਗੇ। ਆਪਾਂ 1,02,000 ਹੋ ਗਏ ਆਪਣੇ ਸਬਸਕ੍ਰਾਈਬ YouTube ਤੇ, ਤੇ ਆਪਾਂ ਉਹਦੀ ਖੁਸ਼ੀ ਦੇ ਵਿੱਚ ਉਹ ਭੈਣ ਨੇ ਕੀਤਾ ਸਾਰਾ ਕੁਝ, ਆਪਣਾ ਉਹਦੇ ਵਿੱਚ ਕੋਈ ਸਹਿਯੋਗ ਨਹੀਂ ਹੈਗਾ ਜੀ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਰਹਿਣ ਦੋ, ਰਹਿਣ ਦੋ, ਪਰ ਇਹ ਮੰਨੇ ਨਹੀਂ। ਆਹ ਚੱਕ ਲਈ ਮੈਂ ਆਪਦੀ ਪੰਡ। ਤੇ ਸੋ ਆਹ ਗੁੱਲੂ ਵਾਸਤੇ ਦੇਤਾ ਜੀ ਸਮਾਨਾ ਭੈਣ ਨੇ ਖਾਣ ਪੀਣ ਵਾਲਾ।
ਵਾਸਤੇ।
ਤੇ ਸੋ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ ਜੀ। ਸੋ ਬਣੇ ਰਹੋ friend ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਕਿਤੇ ਗਏ ਹੋਏ ਸੀ ਘੁੰਮਣ ਵਾਸਤੇ ਜੀ, ਉਹ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ ਵੀ ਕਿੱਥੇ ਗਏ ਸੀਗੇ। ਉਹ ਤੁਹਾਨੂੰ ਬਹੁਤ ਜਲਦੀ ਅਸੀਂ ਖੁਸ਼ਖਬਰੀ ਦੇਵਾਂਗੇ, ਪਰ ਅੱਜ ਦੇ ਵਲੌਗ 'ਚ ਨਹੀਂ ਦੇਵਾਂਗੇ। ਉਹ ਅਸੀਂ ਵਲੌਗ ਅਲੱਗ ਤੋਂ ਤਿਆਰ ਕਰਾਂਗੇ, ਬਹੁਤ ਵੱਡੀ ਨਿਊਜ਼ ਆ ਤੁਹਾਡੇ ਲਈ। ਤੇ ਸੋ ਆਪਣੇ ਲੈ ਆਏ ਜੀ ਸਮਾਨ, ਇਹ ਆਪਾਂ ਨਹੀਂ ਲੈ ਕੇ ਆਏ, ਤੇ ਅੰਸ਼ ਦੀ ਮੰਮੀ ਲੈ ਕੇ ਆਈ ਹੈ ਸਾਰਾ, ਪਾਰਲਰ ਵਾਲੀ ਮੇਰੀ friend ਵਿਚਾਰੀ। ਸੋ ਕੁੱਕੀ ਤੋਂ ਆਇਆ ਨਹੀਂ ਗਿਆ ਗਾ ਜੀ, ਕੁੱਕੀ ਦੇ ਘਰੇ ਕੋਈ ਰਿਸ਼ਤੇਦਾਰ ਆ ਗਏ, ਇਸ ਕਰਕੇ ਕੁੱਕੀ ਤੋਂ ਆਇਆ ਨਹੀਂ ਗਿਆ ਗਾ। ਤੇ ਨਾਲੇ ਇੱਕ ਗੱਲ ਹੋਰ ਜੀ, 30 ਤਰੀਕ ਦਾ ਕੁੱਕੀ ਦਾ ਬਰਥਡੇ ਹੈ ਜੀ, ਹੈਪੀ ਬਰਥਡੇ 30 ਤਰੀਕ ਨੂੰ। ਤੇ ਸਾਰੇ ਜਾਣੇ ਕੁੱਕੀ friend ਨੂੰ ਜਰੂਰ ਮੈਨੂੰ ਵਿਸ਼ ਕਰਿਓ ਜੀ, ਤੇ ਉਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਉਹਦੇ ਵਲੌਗ ਦੇਖਣ ਵਾਸਤੇ, ਕੁੱਕੀ ਕਮੇਟੀਆਂ ਵਾਲੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਆ ਜਾਓ ਅੰਸ਼, ਦਿਖਾ ਮਾੜਾ ਜਿਹਾ। ਆਹ ਲੈ ਆਏ ਜੀ ਆਪਾਂ ਸਮਾਨ, ਤੇ ਤੁਹਾਡੇ ਸਾਰਿਆਂ ਦੀ ਪਿਆਰ ਦੇ ਸਦਕੇ ਆਪਣੇ 1,02,000 ਕੰਪਲੀਟ ਹੋਏ ਆ ਜੀ। ਆਪਾਂ ਕੱਟਣ ਲੱਗਿਆ ਥੋੜਾ ਜਿਹਾ ਕੇਕ, ਉਹ ਵੀ ਵਿਚਾਰਿਆਂ ਨੇ ਇਹਨਾਂ ਨੇ ਉਹ ਕੀਤਾ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਜੀ। ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਸੋ ਬਣੇ ਰਹੋ ਵਲੌਗ ਦੇ ਨਾਲ। ਉਹ ਕੁੜੀ ਵੀ ਆਈ ਹੋਈ ਹੈ ਜੀ, ਦੇਖ ਸਕਦੇ ਹੋ, ਜਿਹਦਾ ਆਪਾਂ ਬਰਥਡੇ ਮਨਾਇਆ ਸੀਗਾ। ਅੱਜ ਆਪਾਂ ਬਹੁਤ ਜ਼ਰੂਰੀ ਕੰਮ ਗਏ ਹੋਏ ਸੀਗੇ ਤੇ ਹੁਣ ਆਏ ਆਪਾਂ, ਉਹ ਕੁੜੀ ਦਾ ਕੇਕ ਕੱਟ ਕੇ ਸਿੱਧਾ ਉਧਰ ਹੀ ਲੰਘੇ ਹੋਏ ਆ ਤੇ ਹੁਣੇ ਆਏ ਆ ਬਾਜ਼ਾਰ ਚੋਂ। ਤੁਸੀਂ ਦੇਖ ਸਕਦੇ ਹੋ ਮੇਰਾ ਸਾਈਡ ਪਰਸ ਵੀ ਆ ਪਿਆ। ਇਹ ਆ ਉਹ ਖੁਸ਼ਖਬਰੀ ਮੈਂ ਤੁਹਾਨੂੰ ਬਹੁਤ ਜਲਦ ਸੁਣਾਉਣ ਵਾਲੀ ਆ।
ਸਿੱਧੀ
ਥੋੜੀ ਜਿਹੀ ਦਿਖਾਈ ਆ ਤੇ ਮੈਂ ਥੋੜਾ ਬਹੁਤ ਜਲਦੀ ਤੁਹਾਨੂੰ ਮੈਂ ਸੁਣਾਉਂਗੀ ਖੁਸ਼ਖਬਰੀ। ਤੇ ਤੁਸੀਂ ਮੈਨੂੰ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਜ਼ਰੂਰ ਕਿਹੋ ਜੀ। ਤੇ ਸੋ ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਡੈਕੋਰੇਸ਼ਨ। ਹੋਰ ਪੂਰਾ ਠੀਕ ਹੈ। ਆ ਫੈਲਾਉਣ ਵਾਸਤੇ ਕੀ ਫੈਲਾ ਰਹੇ ਆ?
ਲਾਈਟ ਚ ਖਾਣਾ ਇਹਦੀ ਸਾਈਡ ਤੋਂ ਆ ਵੀ ਲਾਈਟ।
ਫੈਲਾ ਕੀ ਰਿਹਾ ਤੂੰ ਲਾਈਟ ਨੂੰ? ਕੀ ਆ, ਫੁੱਕੇ ਬਣ ਰਹੇ ਫੁੱਕੇ? ਇਹ ਆ ਜੀ, ਤਿਆਰੀ ਵਿਆਰੀ ਹੋ ਰਹੀ ਹੈ। ਸੋ ਇੱਧਰ ਦਿਖਾ ਰਹੀ ਹਾਂ ਮੈਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਕੀ ਕੀ ਆ। MOP EK, ਪਤਾ ਨਹੀਂ ਬਾਕੀ ਕਿਆ ਕਿਆ ਹੈ ਜੀ। ਤੇ ਮੈਂ ਉਹ ਸਾਡੇ ਹਰਮਨ ਨੂੰ ਸੱਦਿਆ ਸੀ ਇਕੱਲੇ ਨੂੰ, ਮੈਂ ਕਿਹਾ ਹਰਮਨ ਤੂੰ ਆ ਜਾ ਤੇ ਕੇਕ ਕੱਟਦੇ ਆ ਰਲ ਮਿਲ ਕੇ, ਹਨਾ। ਤੇ ਹਜੇ ਮੇਰੀ ਭੈਣ ਆਈ ਜਾਂਦੀ ਹੈ ਪਾਰਲਰ ਵਾਲੀ, ਉਹ ਆਈ ਨਹੀਂ ਹੈਗੀ ਤੇ ਉਹ ਪਿੱਛੇ ਆ ਰਹੇ ਆ। ਬਣੇ ਰਹੋ ਜੀ ਬਲੌਗ ਦੇ ਨਾਲ।
ਆਪਣੇ 100K complete ਹੋਏ ਆ ਤੇ ਦੇਖੋ ਆ ਗਿਆ ਭਾਲੂ ਆਪਣੇ ਘਰੇ।
ਭਾਲੂ।
100K।
ਭਾਲੂ ਦੀ ਅੱਖਾਂ ਨਹੀਂ ਦਿਖੀ ਜਾਂਦੀ ਹੈ। ਭਾਲੂ ਨੂੰ ਦਿਖ।
ਐ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭਾਲੂ ਆਇਆ ਆਪਣੇ ਘਰੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਭਾਲੂ।
Kirna ਦੀਦੀ ਨੂੰ ਸਰਪ੍ਰਾਈਜ਼ ਮਿਲ ਰਿਹਾ ਹੈਗਾ।
ਆ ਜਾ, ਆ ਜਾ, ਆ ਜਾ।
ਹਾਏ ਹਾਏ।
ਦੀਦੀ, ਕੰਗ੍ਰੈਚੁਲੇਸ਼ਨ।
ਹਾਂ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ। ਤੇ
ਆ ਭਾਲੂ ਕੌਣ ਆ? ਪਹਿਲਾਂ ਤੇ ਇਹ ਦੱਸ।
ਇਹ ਨਹੀਂ ਮੈਨੂੰ ਪਤਾ ਹੈਗਾ। ਹੈਲੋ।
ਹੈਲੋ ਕਰੋ ਦੀਦੀ ਨਾਲ।
ਮੰਮੀ, ਅੰਚਾ।
ਓ ਮਾਈ ਗॉड, ਦੇਖੋ friend ਹੋ, 100K complete ਤੇ ਭੈਣ ਨੇ ਦਿੱਤਾ।
ਇਹਨੂੰ ਘੁਮਾ ਕੇ, ਘੁਮਾ ਕੇ, ਘੁਮਾ ਕੇ ਰੱਖ ਇਹਨੂੰ, ਟਰੇ ਨੂੰ ਘੁਮਾ ਮੰਮੀ।
ਓ ਮਾਈ, ਘੁਮਾ ਕੇ ਕਿਵੇਂ? ਓਕੇ।
ਆ ਚੱਕ।
ਸਾਵਾ।
100K Kiran bathinda.
Surprise ਦਿੱਤਾ ਦੀਦੀ ਨੂੰ ਭਾਲੂ ਦਾ।
ਓ ਮਾਈ ਗॉड। ਸੋ ਬਹੁਤ ਭੈਣ ਨੂੰ ਬਹੁਤ ਬਹੁਤ ਦਿਲੋਂ ਰਿਸਪੈਕਟ ਆ ਮੇਰੀ ਭੈਣ ਨੂੰ। ਇਹ ਭੈਣ ਨੇ ਕੀਤਾ ਜਿਹੜਾ ਕੁਛ ਕੀਤਾ ਜੀ, ਤੇ ਸਾਡਾ ਬਹੁਤ ਪ੍ਰੇਮ ਹੈ ਜੀ, ਸਾਡੀ ਭੈਣ ਆ ਜੀ ਤੇ ਸਾਡੇ ਘਰ ਦਾ ਪਰਿਵਾਰ ਆ।
ਕੇਕ ਦੇਖੋ ਕਿੰਨਾ ਸੋਹਣਾ ਬਣਿਆ, ਬਹੁਤ ਸੋਹਣਾ ਕੇਕ ਬਣਿਆ।
ਤੇ ਮੈਂ ਸੋਚਿਆ ਵੀ ਨਹੀਂ ਸੀਗਾ, ਹਾਏ ਮੇਰੇ ਲਈ ਵੀ ਸਰਪ੍ਰਾਈਜ਼ ਹੋਊਗਾ friend.
ਇਹ ਅੰਸ਼ੂ ਦਾ ਸਭ ਤੋਂ ਵੱਡਾ ਸਰਪ੍ਰਾਈਜ਼ ਸੀ ਵੀ ਮੈਂ ਆਪਣੀ ਮਾਸੀ ਕੋਲ, Kirna ਭੈਣ ਕੋਲ ਨਾ ਭਾਲੂ ਬਣ ਕੇ ਜਾਣਾ।
ਹਾਏ, ਉਹ ਅੱਛਾ, ਠੀਕ।
ਲੈ ਹੁਣ ਤਾਰ ਲਾ।
ਬਹੁਤ ਅੱਛੇ।
ਹਾਏ।
ਹਾਏ ਨੀ ਵਿਚਾਰਾ।
ਪਸੀਨਾ ਆ ਗਿਆ ਯਾਰ।
ਵਲੌਗ ਬਣਾਈ ਆ, ਇੰਨੀ ਗਰਮੀ ਵਾਲੀ ਆਉਂਦੀ ਹੈ ਇਹਦੇ ਚ।
ਅੱਛਾ, ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਤਿਆਰੀ ਹੋ ਗਈ ਜੀ, ਆਪਾਂ ਕੇਕ ਕੱਟਣ ਜਾ ਰਹੇ ਹਾਂ ਤੇ ਚਾਕੂ ਦੇ ਦਿਓ ਯਾਰ ਕੋਈ। ਤੇ ਸੋ ਇਹ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਹੈ ਜੀ, ਹਨਾ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਆਪਣਾ 100K ਪੂਰਾ ਕੀਤਾ, ਦੇਖ ਸਕਦੇ ਹੋ ਤੁਸੀਂ YouTube ਤੇ। ਤੇ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਆ ਜੀ। ਤੇ ਧੰਨਵਾਦ ਸਾਡੀ ਆ ਭੈਣ ਦਾ ਜਿਹਨੇ ਇੰਨਾ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਮੈਨੂੰ ਤਾਂ ਇਹਨਾਂ ਨੇ ਅਚਾਨਕ ਹੀ ਦੱਸਿਆ। ਤੇ ਸੋ ਆ ਜਾਓ ਜੀ ਸਾਰੇ ਜਾਣੇ, ਖਾਓ ਕੇਕ।
ਮਾਚਿਸ ਲੈ ਕੇ ਆਓ।
ਤੇ ਬਹੁਤ ਰਿਸਪੈਕਟ ਆ ਭਾਲੂ ਨੂੰ, ਮੇਰੇ ਦੋਸਤ ਨੂੰ, ਤੇ ਜਿਹੜਾ ਵਿਚਾਰਾ, ਹੈਲੋ, ਬਹੁਤ ਪਿਆਰਾ ਭਾਲੂ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਸੋ ਲਿਆਓ ਜੀ ਚਾਕੂ। ਆ ਲਾਉਣੀ ਆ?
ਹਾਂਜੀ, ਇਹ ਪਰ।
ਅੱਛਾ।
ਮਾਚਿਸ।
ਇਹਦੇ ਕੀ ਹੋ ਗਿਆ ਵਾ?
ਗੋਲੂ, ਸਾਈਡ ਹੋਈ।
ਭਾਲੂ।
ਚੱਲ ਪਾ ਭਾਈ, ਬੇਇੱਜ਼ਤੀ ਨਾ ਕਰ।
ਮੰਮਾ, ਧਿਆਨ ਨਾਲ।
ਪੱਖਾ ਤਾਂ ਬੰਦ ਹੀ ਆ। ਆ ਦੇਖ ਮੇਰੀ ਜਿੰਮੀ।
ਇਹ ਕਹਿੰਦੀ ਸਾਨੂੰ ਦੋ, ਮੈਂ ਚਲਾਵਾਂ। ਓਏ, ਜ਼ੋਰ ਤੇ।
ਇੱਕ ਮਿੰਟ।
ਸੋ ਚਲੋ ਜੀ, ਅੱਜ ਫਿਰ ਕਰ ਦਈਏ, ਮਾਰ ਦਈਏ ਫੂਕ ਜੀ।
ਇੱਕ ਮਿੰਟ, ਮੋਮਬੱਤੀ ਦੂਸਰੀ ਹੋਊਗੀ ਨਾ, ਇਹ ਦੂਸਰੀ ਹੋਊਗੀ।
ਅੱਛਾ।
ਵੇਟ ਕਰੋ।
ਵੇਟ ਕਰੋ ਜੀ, ਵੇਟ।
ਆਪਾਂ ਦੇਖਦੇ ਨਾਲੇ ਆ ਕਰਦੇ ਹਾਂ।
ਤੇ ਇਹ ਹੈਗਾ ਜੀ YouTube ਬਣਾਇਆ ਹੋਇਆ, ਬਹੁਤ ਘੈਂਟ ਬਣਾਇਆ, ਚੀਜ਼ ਤਾਂ ਬੜੀ ਘੈਂਟ ਬਣਾਈ ਹੈ। ਸੋ ਦੇਖਦੇ ਆ friend, ਕਿਤੇ ਹੋਰ ਨਾ।
ਇਹ ਐਂ ਚੱਲੂਗੀ ਤਾਂ ਪਤਾ।
ਮੈਨੂੰ ਡਰ ਜਿਹਾ ਲੱਗੀ ਜਾਂਦਾ।
ਭਾਰੇ ਜਿਹੀ ਵਾਲੀ ਹੋਊਗੀ।
ਪੱਖਾ ਚਲਾ ਦਈਏ।
ਚਲ ਦੇਖਦੇ ਤੂੰ।
ਘੁਮਾ ਦੇ, ਸਾਰਿਆਂ ਨੂੰ ਘੁਮਾ ਦੇ। ਚਲੋ, ਸੋ ਆਪੀ ਹੋ ਗਈ।
ਚਲੇ ਤਾਂ।
ਤੋ ਸੋ
ਚਲੋ ਚਲੋ।
ਰੋਲਾ ਪਾ ਦਿਓ।
ਲਾ ਹੱਥ, ਲੋ।
ਕੱਟ ਦੋ, ਚਲੋ।
ਤਾੜੀਆਂ ਮਾਰ ਦੋ ਜੀ।
ਖੋਲੋ, ਖੋਲੋ, ਖੋਲੇ।
ਚੱਲ ਚੱਲ ਚੱਲ।
ਮੈਨੂੰ ਕੋਲ ਆਉਣੂ।
ਕੋਈ ਗੱਲ ਨਹੀਂ, ਪੋਵੇ ਜ਼ਿਆਦਾ ਉਹ ਨਹੀਂ ਹੈਗਾ ਗਾ। ਬੱਲੇ ਬੱਲੇ ਹੋ ਗਈ, ਬੱਲੇ ਬੱਲੇ। ਬਹੁਤ ਯਾਰ, उल्ट पकड़ लिया और उल्ट पकड़ा हुआ लगता है।
ਪੁੱਠਾ ਫੜਿਆ ਹੋਇਆ।
ਸੋ ਆਜੋ ਜੀ, ਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਸਭ ਤੋਂ ਪਹਿਲਾਂ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਹਾਂਜੀ, ਹਾਂਜੀ, ਤੁਹਾਨੂੰ ਵੀ।
ਤੁਹਾਡੇ ਕੰਪਲੀਟ ਹੋ ਗਏ।
Thank you. ਭਾਲੂ ਲੈ ਵੀ ਇੱਥੇ ਹੀ ਖਾ ਲੈ ਜਾ ਕੇ।
ਨਾ ਬੋਲੂ।
ਆਇਆ, ਖਾ ਲਾ।
ਫੋਟੋ ਥੋੜੀ ਹੋ ਰਹੀ।
Thank you, thank ਆ ਸਭ ਭਾਜੀ।
ਚਲੋ ਜੀ।
ਆਏ ਗੁਰੂ। ਲਗਵਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਸਾਰੀ ਮੇਰੀ YouTube family ਜਿੰਨੀ ਵੀ ਮੈਨੂੰ ਪਿਆਰ ਕਰਨ ਵਾਲੀ ਆ, ਇਹ ਤੁਹਾਡੀ ਸਪੋਰਟ ਦੇ ਕਰਕੇ ਹੀ ਹੈ ਜੀ ਇੱਥੋਂ ਤੱਕ ਆਪਾਂ ਅੱਜ ਪਹੁੰਚੇ ਆ ਨਾ। ਤੇ ਬਹੁਤ ਜਲਦ ਮੈਂ ਤੁਹਾਨੂੰ ਇੱਕ ਹੋਰ ਸਰਪ੍ਰਾਈਜ਼ ਦੇਵਾਂਗੀ, ਪਰ ਅਸੀਂ ਦੱਸਣਾ ਨਹੀਂ ਹੈਗਾ ਗਾ। ਉਹ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਜੀ ਕੀ ਗੱਲਬਾਤ ਆ। ਤੇ ਤੁਹਾਡੇ ਲਈ ਸਾਰਿਆਂ ਲਈ ਖੁਸ਼ਖਬਰੀ, ਖੁਸ਼ਖਬਰੀ। ਹੁਣ ਆਪਾਂ ਇਹਨੂੰ ਕਰਨ ਲੱਗੇ ਆ ਪਰ ਇੱਕ ਮਿੰਟ ਰੁਕ ਜਾ।
ਤੂੰ ਖਾ।
YouTube ਖਾ ਕੇ ਦੂੰਗਾ, ਦੂੰਗਾ।
YouTube ਖਾ ਲਿਓ।
ਚਲੋ ਬਸ ਕੱਟ ਲਓ ਹੁਣ ਕੇਕ ਥੋੜਾ ਥੋੜਾ।
ਤੇ ਇੱਕ ਇੰਸਟਾ ਤੇ ਰੀਲ ਬਣਾ ਦੇ ਬਾਬੂ। ਤੁਹਾਨੂੰ ਪਤਾ ਹੀ ਆ, ਆਪਾਂ ਕੱਟਤਾ ਸੀਗਾ ਤੇ ਹੁਣ ਆਪਾਂ ਜੀ ਕਰ ਰਹੇ ਹਾਂ ਖਾਣ ਪੀਣ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਜਦੋਂ ਖਾਲੀ ਹੋ ਗਈ ਭਾਂਡੇ ਨੂੰ ਦਿਖਾਉਣ ਲੱਗਦਾ।
ਵੀਡੀਓ ਦਾ ਫਿਰ।
ਸੋ ਬਹੁਤ ਵਧੀਆ ਲੱਗਿਆ ਜੀ, ਬਹੁਤ ਇੰਜੋਏ ਕੀਤਾ, ਬਹੁਤ ਗੱਲਬਾਤ ਘੈਂਟ ਸੀ। ਬਹੁਤ ਧੰਨਵਾਦ ਮੇਰੀ ਭੈਣ ਦਾ। ਲਫ਼ਜ਼ ਨਹੀਂ ਹੈਗੇ ਮੇਰੇ ਕੋਲੇ ਕੋਈ ਵੀ, ਤੇ ਜਿਹਨੇ ਭੈਣ ਨੇ ਹਨਾ ਇੰਨਾ ਕੁਝ ਕੀਤਾ ਵਿਚਾਰੀ ਨੇ। ਬਹੁਤ thank you ਭੈਣ ਦਾ। ਤੇ ਡਿਊ ਪੀ ਜਾਂਦੇ ਆ ਜੀ ਹਰੇ ਰੰਗ ਦੀ, ਹਰਾ ਹੀ ਹੈ ਨਾ।
ਹੁਣੀ ਆਈ। ਇਹ ਹੁਣੀ ਫੜ ਕੇ ਰੱਖੀ। ਰੁਕੋ ਜਰਾ।
ਫਰੈਂਡਾਂ ਨੂੰ ਵੀ ਸੱਦਿਆ ਸੀਗਾ, ਛੋਟੇ ਛੋਟਿਆਂ ਨੂੰ। ਕੈਮਰਾਮੈਨ ਨੂੰ ਕਹੋ ਦਿਖਾਓ।
ਪਾ ਦੋ ਰੋਲਾ।
ਹੈਲੋ ਕਰੋ ਓਏ।
ਚੋਰਾ ਵੀ ਕਹਿੰਦਾ।
ਹੈਲੋ friend.
ਜਾ ਮੈਂ
ਉਹਨਾਂ ਦੇ।
ਕਿਵੇਂ ਲੱਗਿਆ ਓਏ ਕੇਕ ਕਟਿੰਗ, ਕਿਵੇਂ ਲੱਗੀ?
ਮੰਮੀ ਨੇ ਦਿੱਤਾ।
ਵਧੀਆ ਵਧੀਆ।
ਬਹੁਤ ਵਧੀਆ ਸੀ।
ਇਹ ਤੇਰੀ ਮੰਮੀ ਨੇ ਦਿੱਤਾ।
ਨਹੀਂ।
ਸੋ ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ ਜੀ।
ਆ ਬੂਟਾ ਨਹੀਂ, ਉਹ ਨਹੀਂ ਦਿੱਤਾ।
ਬੜੇ ਜਾ ਰਹੇ ਆ ਜੀ। ਚਲ ਇਹਨੂੰ ਬੁਲਾ, ਇਹਨੂੰ ਬੁਲਾ, ਇਹਨੂੰ ਬੁਲਾ।
ਪਾਲੂ ਸਾਹਿਬ ਆਏ ਸਾਹਮਣੇ।
ਬੋਲ ਉੱਚੀ ਦੇ ਨੇ।
ਹਾਈ ਗਾਇਸ, ਅਸੀਂ ਚੱਲੇ ਆ।
ਅਸੀਂ ਚੱਲੇ ਆ ਜੀ, ਘਰੇ ਜਾਂਦੇ ਆ। ਕਹਿੰਦੇ ਹੈਲੋ ਗਾਇਸ, ਅਸੀਂ ਚੱਲੇ ਆ, ਜਾ ਰਹੇ ਆ ਜੀ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਗੱਲਬਾਤ ਸੀ, ਬਹੁਤ ਘੈਂਟ ਆ।
ਠੀਕ ਹੈ ਦੀਦੀ, ਓਕੇ।
ਤੇ ਹਾਂਜੀ, ਅੱਗੇ ਬਾਬੂ।
ਬਹੁਤ ਬਹੁਤ ਵਧਾਈਆਂ ਦੁਬਾਰੇ ਫਿਰ, ਨਾਲੇ ਗੱਡੀ ਦੀਆਂ, ਸੌਰੀ।
ਮੁਬਾਰਕਾਂ ਜੀ, ਮੁਬਾਰਕਾਂ।
ਆ ਜਾ ਅੰਸ਼, ਫਿਰ ਬਾਏ ਬੋਲੋ। ਬਾਏ। ਬਾਏ।
ਬਾਏ।
ਠੀਕ ਹੈ ਬਈ, ਠੀਕ ਹੈ।
ਗੱਲ ਨਹੀਂ ਬਣਨੀ।
ਗੱਲ ਨਹੀਂ ਬਣਦੀ ਕਹਿੰਦੀ। ਭੈਣ ਹੋਰੀ ਚਲੇ ਗਏ ਜੀ, ਠੀਕ ਹੈ। ਤੇ ਹੁਣ ਆਪਣੀ ਡਿਊਟੀ ਹੈਗੀ ਜੀ, ਤੁਸੀਂ ਦੇਖ ਸਕਦੇ ਹੋ ਭਾਂਡਿਆਂ ਤੇ। ਭਾਂਡੇ ਵੈਸੇ ਬਾਹਲੇ ਨਹੀਂ ਹੈਗੇ, ਥੋੜੇ ਹੀ ਆ। ਤੇ ਭਾਂਡੇ ਚੱਲ ਆਪਾਂ ਧੋ ਲਾਂਗੇ ਹਨਾ, ਭਾਂਡੇ ਵੀ ਜ਼ਰੂਰੀ ਆ ਧੋਣੇ ਵੀ। ਤੇ ਉਹਨਾਂ ਦੇ ਜਾਣ ਤੋਂ ਬਾਅਦ ਆਪਾਂ ਥੋੜੀ ਦੇਰ ਬਾਅਦ ਥੋੜੀ ਦੇਰ ਰੈਸਟ ਕੀਤੀ। ਫਿਰ ਮੈਂ ਸੋਚਿਆ ਮਨਾ ਵੀ ਰੋਟੀ ਰਾਟੀ ਕਰੀਏ ਕੁਛ। ਟਾਈਮ 10 ਵੱਜ ਗਏ ਰਾਤ ਦੇ। ਤੇ ਦੇਖਦੀ ਹਾਂ ਮੈਂ ਥੋੜੀ ਕੜੀ ਜਿਹੜੀ ਕੱਲ ਬਣਾਈ ਸੀ। ਕੜੀ ਵਧੀਆ ਪਈ ਆ ਕਿਉਂਕਿ ਅਸੀਂ ਗਰਮ ਕੀਤੀ ਸੀਗੀ ਸਵੇਰੇ। ਤੇ ਕੜੀ ਓਕੇ ਪਈ ਆ। ਕੁੱਕੀ ਦੀ ਇਹ ਚ ਹੈ ਨਹੀਂ ਸੀ, ਕੁੱਕੀ ਦੀ ਕਿਸਮਤ ਚ ਕੜੀ। ਤੇ ਇੱਥੇ ਸਾਡੇ ਪੜੋਸੀਆਂ ਨੇ ਖਾਧੀ ਤੇ ਭੈਣ ਨੇ ਖਾਧੀ, ਪਾਰਲਰ ਵਾਲੀ ਨੇ। ਉਹਦੇ ਵਾਸਤੇ ਆਪਾਂ ਬਣਾਈ ਬਣਾਈ ਸੀਗੀ। ਤੇ ਸੋ ਤੁਹਾਨੂੰ ਬਹੁਤ ਜਲਦ ਆਪਾਂ ਦੇ ਰਹੇ ਹਾਂ ਜੀ ਖੁਸ਼ਖਬਰੀ, ਠੀਕ ਹੈ। ਤੇ ਤੁਸੀਂ ਸਾਰੇ ਜਾਣੇ ਵਧਾਈਆਂ ਮੈਨੂੰ ਜ਼ਰੂਰ ਦਿਓ। ਤੇ ਬਾਕੀ ਤੁਸੀਂ ਅੱਜ ਮੇਰਾ 1 ਲੱਖ ਕੰਪਲੀਟ ਹੋਇਆ ਸੀ, ਉਹ ਸਾਰਾ ਮੇਰੀ ਭੈਣ ਨੇ ਕੀਤਾ ਸੀਗਾ, ਪਾਰਲਰ ਵਾਲੀ ਨੇ। ਕੋਈ ਵਿਚਾਰੀ ਨੇ ਜਿੰਨਾ ਵੀ ਖਰਚਾ ਹੋਇਆ। ਤੇ ਭੈਣ ਨੂੰ ਬਾਬਾ ਜੀ ਚੜ੍ਹਦੀ ਕਲਾ 'ਚ ਰੱਖੇ, ਉਹਦੀ ਕਮਾਈ 'ਚ ਬਰਕਤ ਪਾਵੇ, ਉਹਨੂੰ ਬਾਹਲਾ ਬਾਹਲਾ ਦੇਵੇ ਵਿਚਾਰੀ ਨੂੰ। ਤੇ ਜਿਹਨੇ ਆਪਣੇ ਬਾਰੇ ਇੰਨਾ ਸੋਚਿਆ ਭੈਣ ਨੇ, ਹਨਾ। ਤੇ ਮੈਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਆਪਣੇ ਵਾਸਤੇ ਵੀ ਕੋਈ ਸਰਪ੍ਰਾਈਜ਼ ਹੋਊਗਾ ਜੀ। ਤੇ ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਜਰੂਰ ਕਿਹੋ ਜੀ। 1,02,000 ਕੰਪਲੀਟ ਹੋਏ ਆ ਆਪਣੇ ਪੂਰੇ।
ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਭਾਂਡਾ ਟਿੰਡਾ ਮਾਂਜਦੇ ਆ ਜੀ ਤੇ ਫੁਲਕੇ ਬਣਾਉਂਦੇ ਆ ਤੇ ਫਿਰ ਕਰਾਂਗੇ, ਸੋਵਾਂਗੇ ਜੀ ਅਸੀਂ। ਫਿਰ ਸੋਮਵਾਰ ਨੂੰ ਸ਼ਾਇਦ ਤੁਹਾਨੂੰ ਅਸੀਂ ਦੇ ਦਈਏ ਸਰਪ੍ਰਾਈਜ਼।